ਮੇਰਾ ਨਾਮ ਜਸਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਸਭਰਾ।
ਕੀ ਮਸਲਾ ਕੀ ਆ ਜਿਹੜੀਆਂ ਤੁਸੀਂ ਸਟੇਟਮੈਂਟਾਂ ਬੈਂਕ ਦੀਆਂ ਤੇ ਦਰਖਾਸਤਾਂ ਵਿਖਾ ਰਹੇ ਜੀ, ਕੀ ਮਾਮਲਾ ਕੀ ਹੈ?
ਇਹ ਮਸਲਾ ਸਰ ਇਹ ਹੈ ਜੀ, ਸਾਡੇ ਪਿੰਡ ਅਸੀਂ ਸੰਨ 2011 ਚ ਰਾਜਸਥਾਨ ਨੂੰ ਜ਼ਮੀਨ ਵੇਚ ਕੇ ਇੱਥੇ ਪੰਜਾਬ ਦੇ ਵਿੱਚ ਪਿੰਡ ਸਭਰਾ ਦੇ ਵਿੱਚ ਜ਼ਮੀਨ ਖਰੀਦੀ ਸੀ। ਉਸ ਦੌਰਾਨ ਇਸ ਪਿੰਡ ਦਾ ਇੱਕ ਆੜ੍ਹਤੀਆ ਸੁੱਖ ਪੱਟੀ ਵਾਲਾ, ਜਿਹਨੇ ਕਿ ਉਦੋਂ ਇੱਕ ਕਿਰਾਏ ਦੀ ਦੁਕਾਨ ਤੇ ਇਹ ਆੜ੍ਹਤ ਕਰਦਾ ਸੀ, ਛੋਟੇ ਜਿਹੇ ਲੈਵਲ ਤੇ ਆੜ੍ਹਤ ਕਰਦਾ ਸੀ, ਤੇ ਮੈਨੂੰ ਕਹਿਣ ਲੱਗਾ, ਮੇਰੇ ਸਾਢੂ ਸਾਹਿਬ ਨੂੰ ਇਹਨੇ ਕਿਹਾ ਕਿ ਭਾਜੀ ਹੋਰਾਂ ਕੋਲ ਪੈਸੇ ਹੈਗੇ ਤੇ ਮੈਨੂੰ ਦਵਾ ਦਿਓ, ਅਸੀਂ ਆੜ੍ਹਤ ਦੇ ਵਿੱਚ ਲਾਉਣ ਵਾਸਤੇ ਸਾਨੂੰ ਮਦਦ ਹੋ ਜਾਏਗੀ ਸਾਡੀ, ਅਸੀਂ ਇਹਨੂੰ ਚਲੋ ਇਹਦਾ ਬਣਦਾ ਹੱਕ ਦਿਆਂਗੇ, ਵਿਆਜ ਦਿਆਂਗੇ ਇਹਨੂੰ ਬਣਦਾ। ਮੈਂ ਕਿਹਾ ਕੋਈ ਗੱਲ ਨਹੀਂ, ਉਸ ਟਾਈਮ ਤੇ ਕੋਈ ਅਸੀਂ ਜ਼ਮੀਨ ਖਰੀਦਦੇ ਹਾਂ ਹਜੇ, ਉਸ ਦੌਰਾਨ ਦੇ ਵਿੱਚ ਚਲੋ ਬਿਲਕੁਲ ਸਹੀ ਇਹਨੇ ਵਿਵਹਾਰ ਰੱਖਿਆ, ਲੈਣ ਦੇਣ ਸਹੀ ਰਿਹਾ। ਫਿਰ ਦੁਬਾਰਾ ਇਹਨੇ ਪੈਸੇ ਮੰਗੇ, ਫਿਰ ਅਸੀਂ ਆਖਿਆ ਵੀ ਹੁਣ ਪੈਸੇ ਸਾਡੇ ਕੋਲ ਨਹੀਂ ਹੈਗੇ, ਅਸੀਂ ਤਾਂ ਜ਼ਮੀਨ ਖਰੀਦ ਲਈ ਆ। ਤੇ ਫਿਰ HDFC bank ਦੇ ਵਿੱਚੋਂ ਲਿਮਟ ਬਣਵਾ ਕੇ ਮੈਂ ਇਹਨੂੰ ਜ਼ਰੂਰਤ, ਜਿੰਨੀ ਇਹਨੂੰ ਜ਼ਰੂਰਤ ਪੈਂਦੀ ਰਹੀ, ਇਹਨੂੰ ਪੈਸੇ ਦਿੰਦਾ ਰਿਹਾ, ਜਦਕਿ ਉਹਦੇ ਵਿੱਚ ਮੇਰੇ ਕੋਲ ਫਾਇਦਾ ਵੀ ਨਹੀਂ ਹੈਗਾ, ਓਨਾ ਵਿਆਜ ਉੱਥੇ ਲੱਗ ਜਾਂਦਾ ਸੀ ਜਿੰਨਾ ਕਿ ਇਹ ਮੈਨੂੰ ਦਿੰਦਾ ਸੀ। ਵਧੀਆ ਚੱਲਦਾ ਰਿਹਾ ਇਹ। ਨੋਟਬੰਦੀ ਤੋਂ ਬਾਅਦ ਇਹਨੇ ਮੈਨੂੰ ਕਿਹਾ ਕਿ ਯਾਰ ਹੁਣ ਅਜੇ ਪੈਸੇ ਨਹੀਂ ਬਣਦੇ, ਪੈਸੇ ਕਿਤੇ ਆਉਣ ਨਹੀਂ ਡਏ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਬੈਂਕ ਕਰਨ ਲੱਗ ਪਈ, ਕਿਉਂਕਿ ਪੈਸਾ ਕਰਜ਼ਾ ਜ਼ਿਆਦਾ ਸੀ, 71 ਲੱਖ ਦੀ ਲਿਮਟ ਬਣੀ ਸੀ। ਇਹ ਪੈਸੇ ਦਿੰਦਾ ਨਹੀਂ ਸੀ, ਸਾਡੀ ਮਜਬੂਰੀ ਸੀ, ਅਸੀਂ 5 ਕਿੱਲੇ ਆਪਦੀ ਜ਼ਮੀਨ ਸੇਲ ਕਰਕੇ ਇਸੇ ਚੈੱਕ ਬੁੱਕ ਤੋਂ ਆ ਜਿਹੜਾ ਐਸੇ ਖਾਤੇ ਚੋਂ ਅਸੀਂ ਪੈਸਾ ਭਰ ਕੇ ਤੇ ਬੈਂਕ ਦੇ ਨਾਲ ਸਮਝੌਤਾ ਕਰਕੇ ਉਦੋਂ HDFC bank ਨਾਲ ਤੇ ਉਹ ਅਸੀਂ ਲਿਮਟ ਫਾਈਨਲ ਕੀਤੀ, ਨੋ ਡਿਊਜ਼ ਲਿਆ। ਚੈੱਕ ਬੁੱਕ ਉੱਥੇ ਖਤਮ ਹੋ ਜਾਂਦੀ ਆ, ਕੋਈ ਸਾਰਾ ਮਰੋ ਖਾਤਾ ਉੱਥੇ ਬੰਦ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇਹਨੇ ਆਖਿਆ ਵੀ ਅਜੇ ਪੈਸਾ ਦੀ ਭਾਜੀ ਜ਼ਿਆਦਾ ਲੋੜ ਆ, ਕਿਸੇ ਤਰੀਕੇ ਨਾਲ ਕਰੋ ਤੁਸੀਂ, ਹੁਣ ਚਲੋ ਜ਼ਮੀਨ ਵੇਚੀ, ਤੁਹਾਡੇ ਕੋਲ ਪੈਸੇ ਹੈਗੇ ਆ, ਪੈਸੇ ਮੈਨੂੰ ਹੋਰ ਦੇ ਦਿਓ, ਹੁਣ ਮੈਂ ਤੁਹਾਡੇ ਇਕੱਠੇ ਕਰਕੇ ਹਿਸਾਬ ਕਰ ਦੂੰਗਾ 2021 ਦੇ ਵਿੱਚ।
ਪਹਿਲਾਂ ਕਿੰਨੇ ਪੈਸੇ ਜੀ?
ਪਹਿਲਾਂ ਇਹ ਲੈਂਦਾ ਰਿਹਾ ਘੱਟੋ ਘੱਟ, ਦੇਖੋ ਫਸਲ ਵੀ ਸਾਡੀ 50 ਕਿੱਲੇ ਦੀ ਸਾਰੀ ਇਹਦੇ ਕੋਲ ਜਾਂਦੀ ਰਹੀ ਆ।
ਕਿੰਨੇ ਪੈਸੇ?
ਹਾਂਜੀ?
ਕਿੰਨੇ ਪੈਸੇ ਸੀ ਟੋਟਲ?
ਪੈਸੇ ਉਸ ਤਰ੍ਹਾਂ ਜੇ ਅੱਜ ਮੇਰਾ ਸਹੀ ਹਿਸਾਬ ਕਰਦਾ ਤਾਂ ਮੇਰਾ ਇਹ ਕਰੀਬ 1 ਕਰੋੜ ਰੁਪਇਆ ਨਿਕਲਦਾ ਇਹਦੇ ਵਾਲੇ ਪਾਸੇ।
ਪਹਿਲੇ ਕਿੰਨੇ ਪਾ ਕੇ ਤੇ ਹੁਣ ਕਿੰਨੇ ਪੈਸੇ ਨੇ?
ਹੁਣ ਸੰਨ 2019 ਦੇ ਵਿੱਚ ਇਹਨੇ 10 ਲੱਖ ਰੁਪਇਆ ਫੇਰ ਲਿਆ ਸਾਡੇ ਤੋਂ, ਕਿਉਂਕਿ ਉਦੋਂ ਜ਼ਮੀਨ ਚਲੋ ਅਸੀਂ ਸੇਲ ਕੀਤੀ ਤੇ ਇਹਨੂੰ ਪਤਾ ਲੱਗ ਗਿਆ ਵੀ ਇਹਨੂੰ ਪਹਿਲੇ ਪਹਿਲੇ ਵੇਚੀ ਤੇ ਆ ਕੇ ਗੇੜੇ ਗੂੜੇ ਮਾਰਦਾ ਸੀ, ਤੇ ਫਿਰ ਚਲੋ ਅਸੀਂ ਇਹਨੂੰ 10 ਲੱਖ ਰੁਪਇਆ ਦਿੱਤਾ ਹੈ।
ਸਟੇਟਮੈਂਟ ਹੈਗੀ?
ਹਾਂਜੀ, ਸਟੇਟਮੈਂਟ ਹੈ ਕਿ 8.5 ਲੱਖ ਰੁਪਇਆ ਟ੍ਰਾਂਸਫਰ ਕਰਵਾਇਆ ਹੈ ਮੇਰੇ ਬ੍ਰਦਰ ਦੇ ਨਾਂ ਚੈੱਕ ਤੋਂ, ਇਹਦੀ ਫਰਮ ਦੇ ਨਾਂ, ਇਹਦੇ ਨਾਂ ਤੇ ਟ੍ਰਾਂਸਫਰ ਹੋਏ ਆ। ਬਾਕੀ ਇਹਨੂੰ ਮੈਂ ਨਕਦ ਦੇ ਕੇ ਆਇਆ ਇਹਦੇ ਕਾਊਂਟਰ ਤੇ, ਉਹਦੇ ਕੋਲ ਮੇਰੇ ਕੋਲ ਗਵਾਹ ਵੀ ਹੈਗਾ ਉਹ ਬੰਦੇ ਦਾ।
ਫਿਰ ਇਹਨੇ ਸੋਚਿਆ ਵੀ ਹੁਣ ਪੈਸੇ ਮੰਗਣੇ, ਇਹਨੇ ਪਰੇਸ਼ਾਨ ਕਰਨਾ ਹੈ। ਇਹਨੇ ਉਹ ਜਿਹੜੀ ਪੁਰਾਣੀ ਕੋਈ ਚੈੱਕ ਬੁੱਕ ਹੈਗੀ ਸੀ, ਉਹ ਇਹਦੇ ਕੋਲ ਪਈ ਸੀ, ਉਹ ਇਹਨੂੰ ਪਤਾ ਵੀ ਹੈਗਾ, ਸਾਡਾ ਰੌਲਾ ਵੀ ਪਿਆ ਸੀ ਉਹਦੇ ਪਿੱਛੇ, ਇਸੇ ਕਰਜ਼ੇ ਵਾਲੀ ਚੈੱਕ ਬੁੱਕ ਦਾ ਜਿਹੜਾ, ਕਿਉਂਕਿ ਇਹ ਉਹ ਮੈਂ ਖਾਤਾ ਬੰਦ ਕਰਵਾਇਆ, ਇਹਨੂੰ ਪਤਾ ਵੀ ਹੈਗਾ ਵੀ ਖਾਤਾ ਬੰਦ ਆ। ਇਹਨੇ ਆਪਦੇ ਬ੍ਰਦਰ ਤੋਂ 13 ਲੱਖ ਰੁਪਏ ਦਾ ਜਾਅਲੀ ਮੇਰੇ ਸਾਈਨ ਕਰਕੇ ਤੇ ਅੰਮ੍ਰਿਤਸਰ ਕੋਰਟ ਦੇ ਵਿੱਚ ਮੇਰਾ ਕੇਸ ਲਾਤਾ ਇਹਨੇ।
ਉਹ ਚੈੱਕ ਇਹਨਾਂ ਕੋਲ ਕਿੱਥੋਂ ਗਏ?
ਉਹ ਚੈੱਕ, ਉਹਦੇ ਬਾਰੇ ਸਾਡਾ ਪਹਿਲੋਂ ਰੌਲਾ ਪਿਆ ਸੀ। ਉਹ ਹੋਇਆ ਕੀ ਸੀ ਕਿ ਇਹ ਮੇਰੇ ਨਾਲ ਗੱਡੀ 'ਚ ਬਹਿ ਕੇ ਜਾਂਦਾ ਹੁੰਦਾ ਸੀ, ਜਦੋਂ ਕਿਤੇ ਪੈਸੇ ਮੈਨੂੰ ਲੋੜ ਪੈਂਦੀ ਸੀ, ਅਸੀਂ HDFC bank 'ਚ ਪੈਸੇ ਕਢਾ ਕੇ ਲਿਆਉਂਦੇ, ਇਹ ਨਾਲ ਜਾਂਦਾ ਹੁੰਦਾ ਸੀ। ਇਹ ਕਈ ਵਾਰੀ ਗੱਡੀ ਦੇ ਵਿੱਚ ਬੈਠਾ ਹੁੰਦਾ ਸੀ ਤੇ ਮੈਂ ਪੈਸੇ ਅੰਦਰੋਂ ਪੈਸੇ ਲਿਆ ਕੇ ਤੇ ਫਿਰ ਇਹਨੂੰ ਦੇਣਾ ਹੁੰਦਾ। ਤੇ ਇਹਨੇ ਕੀ ਕੀਤਾ, ਪਤਾ ਨਹੀਂ ਲੱਗਣ ਦਿੱਤਾ ਮੈਨੂੰ ਕਦੋਂ ਕਿਸ ਟਾਈਮ ਤੇ ਉਹ ਚੈੱਕ ਬੁੱਕ ਇਹ ਪਈਆਂ ਸੀ, ਇਹਦੀ ਪਈ ਨਾਲ ਮੇਰੀ ਪਈ ਤੇ ਨਾਲ ਚਲੀ ਗਈ, ਭੁਲੇਖੇ ਨਾਲ ਚਲੀ ਗਈ, ਕਿਤਨਾ ਚਲੀ ਗਈ, ਲੈ ਗਿਆ ਇਹ। ਤੇ ਮੈਨੂੰ ਜਦੋਂ ਪਤਾ ਲੱਗਾ, ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ, "ਭਾਈ, ਮੇਰੀ ਚੈੱਕ ਬੁੱਕ ਹੈ ਤੁਹਾਡੇ ਕੋਲ?" ਕਹਿੰਦਾ, "ਦੇ ਦਾਂਗੇ ਤੁਹਾਨੂੰ ਚੈੱਕ ਬੁੱਕ ਯਾਰ।" ਉਹ ਪਹਿਲਾਂ ਤਾਂ ਕਹਿਣ ਲੱਗਾ, "ਹੈ ਨਹੀਂ ਮੇਰੇ ਕੋਲ।" ਵੇਂਹਦਾ ਮੈਂ ਕਿੱਥੇ ਵੇਂਹਦਾ ਰਿਹਾ, ਫਿਰ ਮੈਂ ਇੱਥੇ ਰੱਖਤੀ, ਉੱਥੇ ਰੱਖਤੀ, ਇਸ ਤਰ੍ਹਾਂ ਕਰਕੇ ਟਾਲੇ ਲਾਉਂਦਾ ਰਿਹਾ। ਫਿਰ ਮੈਂ ਦੋ ਚਾਰ ਬੰਦੇ ਵੀ ਲੈ ਕੇ ਇਹਦੇ ਕੋਲ ਗਿਆ, ਮੈਂ ਕਿਹਾ, "ਭਾਈ ਯਾਰ, ਕੱਲ੍ਹ ਨੂੰ ਚੈੱਕ ਬੁੱਕ ਦਾ।" ਫਿਰ ਉਹ ਕਹਿੰਦਾ, "ਤੁਸੀਂ ਹੁਣ ਖਾਤਾ ਹੀ ਜਦੋਂ ਬੰਦ ਕਰਾਤਾ, ਤੁਹਾਨੂੰ ਚੈੱਕ ਬੁੱਕ ਦਾ ਕੀ ਟੈਨਸ਼ਨ ਹੈ?" ਮੈਂ ਸੋਚਿਆ ਕੋਈ ਗੱਲ ਨਹੀਂ ਗੀ। ਮੇਰੇ ਕੋਲ ਐਮਪੀ ਕੰਮ ਸੀ, ਮੈਂ ਉੱਥੇ ਬਹੁਤ ਜ਼ਿਆਦਾ, ਮੈਂ ਉੱਥੇ ਜ਼ਿਆਦਾ ਰਿਹਾ ਤੇ ਮੈਂ ਫਿਰ ਜ਼ਿਆਦਾ ਗੌਰ ਨਹੀਂ ਕੀਤਾ। ਇਹਨੇ ਸੰਨ 2021 ਦੇ ਵਿੱਚ ਕਦੋਂ ਆਪਦੇ ਬ੍ਰਦਰ, ਆਪਦੇ ਭਣਵਈਏ ਤੋਂ, ਸੌਰੀ, ਸੰਨ 2021 ਦੇ ਵਿੱਚ ਇਹਨੇ ਆਪਣੇ ਭਣਵਈਏ ਤੋਂ 13 ਲੱਖ ਦਾ ਚੈੱਕ ਮੇਰੇ ਜਾਅਲੀ ਸਾਈਨ ਕਰਕੇ ਆਪੇ ਰਕਮ ਭਰ ਕੇ ਤੇ ਉੱਥੇ ਜਾ ਕੇ ਉਹ ਕੋਰਟ ਚ ਲਾਤਾ, ਜਿਹਦੇ ਕਿ ਸੰਮਨ ਵੀ ਮੇਰੇ ਕੋਲ ਇੱਕ ਕੋਈ ਨਹੀਂ ਆਇਆ। ਤੇ ਮੈਂ ਪੀਓ ਕਰਾਰ ਹੋ ਗਿਆ, ਉਦੋਂ ਪਤਾ ਲੱਗਾ ਮੈਨੂੰ। ਉਹਦੇ ਉੱਤੇ ਨਾਂ ਸੀ ਜਗਜੀਤ ਸਿੰਘ। ਇਸ ਕਰਕੇ ਜਦੋਂ ਪੁਲਿਸ ਨੇ ਆ ਕੇ ਘਰ ਆ ਕੇ ਇਨਕੁਆਇਰੀ ਕੀਤੀ, ਪਤਾ ਲੱਗਾ ਵੀ ਇਹ, ਮੈਂ ਕਿਹਾ ਵੀ ਇਹ ਮੇਰੇ ਨਹੀਂ ਗੇ ਚੈੱਕ, ਮੇਰਾ ਨਾਂ ਨਹੀਂ, ਮੇਰਾ ਨਾਂ ਜਸਜੀਤ ਸਿੰਘ ਆ। ਫਿਰ ਜਦੋਂ ਮੈਂ ਪਤਾ ਕੀਤਾ ਤਾਂ ਪਤਾ ਲੱਗਾ ਵੀ ਇਹ ਇੱਕ ਕੇਸ ਹੋਰ ਲਾਇਆ, ਇੱਕ ਇਹਨੇ ਆਪਦਾ ਬ੍ਰਦਰ ਜਿਹੜਾ ਇਹਦੇ ਨੌਕਰੀ ਕਰਦਾ ਹੈ ਸਲਵਿੰਦਰ, ਇੱਕ ਉਹ ਤੋਂ ਲਵਾਇਆ 11.5 ਲੱਖ ਰੁਪਏ ਦਾ 22 ਦੇ ਵਿੱਚ। ਜਦਕਿ ਦੇਖੋ 18 ਚ ਤਾਂ ਮੈਂ ਉਹ ਜਿਹੜਾ ਖਾਤਾ ਹੀ ਬੰਦ ਕਰਤਾ, ਉਹ ਕਰਜ਼ਾ ਭਰ ਕੇ ਸਾਰਾ। ਇਹਨੇ ਸੋਚਿਆ ਵੀ ਹੁਣ ਪੈਸੇ ਨਾ ਮੈਨੂੰ ਦੇਣੇ ਪੈਣ, ਤੇ ਇਹਨੇ ਮੇਰੇ ਤੇ ਮਤਲਬ ਝੂਠੇ ਕੇਸ ਦਾਇਰ ਕਰਕੇ ਮੈਨੂੰ ਇੰਨਾ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਹੈ ਕਿ ਮੈਂ ਆਪਣਾ ਸਾਰਾ ਕਾਰੋਬਾਰ ਛੱਡ ਕੇ, ਆਪਦੇ ਬੱਚੇ ਛੱਡ ਕੇ ਹਰ ਮਹੀਨੇ ਹਰ 15 ਦਿਨਾਂ ਬਾਅਦ ਉਹ ਕੋਰਟ ਦੇ ਗੇੜੇ ਮਾਰਦਾ ਹਾਂ। ਉੱਥੇ ਜਾ ਕੇ ਨਾ ਇਹ ਕੋਈ ਵੀ ਸੁਣਵਾਈ ਹੋਣ ਦਿੰਦੇ ਆ, ਨਾ ਹੀ ਇਹਨਾਂ ਦਾ ਵਕੀਲ ਪੇਸ਼ ਹੁੰਦਾ। ਮੈਂ ਉਦੋਂ ਹੀ ਸਾਰਾ ਦਿਨ ਇੰਤਜ਼ਾਰ ਕਰਦੇ ਰਹੇ ਆਪਦਾ ਪੱਖ ਰੱਖਣ ਵਾਸਤੇ। ਇਸ ਤੋਂ ਪਿਛਲੀ ਤਰੀਕ ਤੇ ਇਹਨਾਂ ਦਾ ਵਕੀਲ ਸਾਰਾ ਦਿਨ ਨਹੀਂ ਪਹੁੰਚਿਆ ਕੋਰਟ ਦੇ ਵਿੱਚ। ਫਿਰ ਅਖੀਰੀ ਸ਼ਾਮ ਨੂੰ ਉਦੋਂ ਉਹਨਾਂ ਨੇ ਸਾਨੂੰ ਫਿਰ ਦੁਬਾਰਾ ਅਗਾਂਹ ਤਰੀਕ ਲੈਣੀ ਪਈ। ਬਹੁਤ ਜ਼ਿਆਦਾ ਮੈਨੂੰ ਪਰੇਸ਼ਾਨ ਕੀਤਾ। ਮੈਂ ਇਸ ਸੰਦਰਭ ਦੇ ਵਿੱਚ ਆਪਣੇ ਆਪ ਪੇਸ਼ ਹੋਇਆ ਸਾਂ, ਉੱਥੇ ਮੈਂ ਇਹਨਾਂ ਦੀ ਸਾਰੀ ਸ਼ਿਕਾਇਤ ਲਿਖੀ ਸੀ ਪੂਰੀ ਟੋਟਲ, ਉਹ ਵੀ ਮੇਰੇ ਕੋਲ ਦਰਖਾਸਤ ਹੈਗੀ ਆਵੇ। ਤੇ ਇਹਨੇ ਮਤਲਬ ਉੱਥੇ ਇਹ ਡੀਐਸਪੀ ਸਾਹਿਬ ਨਾਲ ਕਿਤਨਾ ਮਿਲ ਗਏ, ਰੱਬ ਜਾਣੇ ਇਹਨਾਂ ਕੀ ਕੀਤਾ ਕੀ ਕਹਾਣੀ। ਮੈਂ ਉੱਥੇ ਗੇੜੇ ਲਾ ਲਾ ਕੇ, ਲਾ ਲਾ ਕੇ, ਲਾ ਲਾ ਕੇ ਹੰਭ ਗਿਆ। ਮੇਰੀ ਉੱਥੇ ਕੋਈ ਉਹਨਾਂ ਸੁਣਵਾਈ ਨਹੀਂ ਕੀਤੀ ਤੇ ਸਾਰਾ ਸਾਰਾ ਇਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਗੱਲ ਲਿਖ ਦਿੱਤੀ ਆ। ਦੇਖ ਲਓ ਤੁਸੀਂ, ਸਨ 13 ਦੇ ਪੈਸੇ ਇਹਨਾਂ ਦੇ ਜਿਹੜੇ ਆ ਉਹ ਦਿਖਾਏ ਗਏ ਆ, ਸ਼ੋਅ ਕੀਤੇ ਗਏ ਆ ਇਹਦੇ ਵਿੱਚ, ਤੇ ਮੇਰੇ 14 ਦੇ ਨਹੀਂ ਸ਼ੋਅ ਕੀਤੇ ਗਏ, ਮੇਰੇ 19 ਦਾ ਕੋਈ ਪੈਸਾ ਨਹੀਂ, ਮਤਲਬ ਮੇਰੇ ਪੈਸੇ ਨੂੰ ਪੈਸਾ ਗਿਣਦੇ ਹੀ ਨਹੀਂ ਜੀ ਇਹ।
ਟੋਟਲ ਕਿੰਨੀ ਰਕਮ ਹੈ ਹੁਣ ਤੱਕ?
ਹੁਣ ਤੱਕ ਰਕਮ ਮੇਰੀ ਜੇ ਹੁਣ ਸਹੀ ਹਿਸਾਬ ਕਰਨ ਤੇ ਮੇਰਾ ਮਤਲਬ ਕਰੋੜ ਰੁਪਏ ਵਾਂਗੂ ਨਿਕਲਦਾ ਇਹਨਾਂ ਕੋਲ।
ਹੁਣ ਬਾਈ ਚਾਂਸ ਜੇ ਹੁਣ ਪੈਸੇ ਨਹੀਂ ਦਿੰਦੇ, ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੈ ਤੇ ਤੁਸੀਂ ਕੀ ਮੰਗ ਕਰਦੇ ਜੀ?
ਦੇਖੋ, ਉਹਦੇ ਬਾਅਦ ਮੈਂ ਇਸੇ ਦਰਖਾਸਤ ਦੇ ਸੰਦਰਭ ਦੇ ਵਿੱਚ ਫਿਰ ਮੈਂ ਗਿਆ ਡੀਆਈਜੀ ਫਿਰੋਜ਼ਪੁਰ ਰੇਂਜ ਤੋਂ, ਉਹਨਾਂ ਕੋਲ ਵੀ ਪੇਸ਼ ਹੋਇਆ। ਉਹਨਾਂ ਕੋਲ ਵੀ ਮੈਂ ਆਪਣੀ ਸਮੱਸਿਆ ਦੱਸੀ ਕਿ ਮੈਂ ਇੰਨਾ ਪਰੇਸ਼ਾਨ ਹਾਂ ਸਾਹਿਬ, ਮੇਰੀ ਗੱਲ ਸੁਣੀ ਜਾਏ, ਮੇਰੇ ਘੱਟੋ ਘੱਟ ਕੋਈ ਮੇਰੇ ਕਾਗਜ਼ ਤੇ ਵੇਖੇ ਜਾਣ, ਮੈਨੂੰ ਬਹਾ ਕੇ ਮੇਰੇ ਗੱਲ ਤੇ ਕੀਤੀ ਜਾਏ, ਹਿਸਾਬ ਤੇ ਵੇਖਿਆ ਜਾਏ, ਕੋਈ ਗਲਤ ਹੋਵੇ, ਕਿਸੇ ਦੇ ਨਿਆਂ ਦੀ ਗੱਲ ਹੋਵੇ। ਉਹਨਾਂ ਮੇਰੀ ਗੱਲ ਕੋਈ ਨਹੀਂ ਕਿਸੇ ਨੇ ਸੁਣੀ। ਫਿਰ ਮੈਂ ਸਪੀਡ ਪੋਸਟ ਤੇ ਉਹਨਾਂ ਨੂੰ ਬਕਾਇਦਾ ਫਿਰ ਪਾਈ ਆ, ਡੇਢ ਮਹੀਨਾ ਹੋ ਗਿਆ, ਅਜੇ ਤੱਕ ਉਹਨਾਂ ਨੇ ਮੇਰੀ ਕੋਈ ਸੁਣਵਾਈ ਕਿਸੇ ਮਹਿਕਮੇ ਨੇ ਨਹੀਂ ਕੀਤੀ। ਹੁਣ ਮੇਰੇ ਕੋਲ ਮਜਬੂਰੀ ਬਣ ਗਈ ਜੇ, ਮੈਂ ਹੁਣ 25 ਤਰੀਕ ਤੱਕ ਹੋਰ ਇੰਤਜ਼ਾਰ ਕਰਨਾ। ਜੇ ਮੇਰੇ ਇਹ ਗੱਲ ਦਾ ਮੇਰਾ ਫੈਸਲਾ ਇਹਨਾਂ ਨੇ ਕਰ ਦਿੱਤਾ, ਮੈਨੂੰ ਨਿਆਂ ਮਿਲ ਗਿਆ ਤੇ ਠੀਕ ਹੈ, ਨਹੀਂ ਤੇ ਮੇਰੀ ਇੱਕ ਮਜਬੂਰੀ ਹੈ, ਮੈਂ ਰੋਜ਼ ਦੇ ਮਰਨ ਨਾਲੋਂ ਫਿਰ ਇੱਕ ਵਾਰੀ ਮਰਨਾ ਹੀ ਜ਼ਿਆਦਾ ਉਚਿਤ ਸਮਝਣਾ। ਮੈਂ ਇਹਨਾਂ ਦੀ ਫੜ ਦੇ ਸਾਹਮਣੇ ਭਾਵੇਂ ਮੈਨੂੰ ਪਹਿਲਾਂ ਇੰਤਜ਼ਾਰ ਕਰੂੰਗਾ ਮੈਂ, ਭਾਵੇਂ ਮੈਨੂੰ ਭੁੱਖ ਹੜਤਾਲ ਤੇ ਬਹਿਣਾ ਪਏ, ਜਿੰਨਾ ਚਿਰ 2 ਦਿਨ 4 ਦਿਨ ਜਿੰਨਾ ਚਿਰ ਮੈਂ ਕੱਢ ਸਕਿਆ ਕੱਢੂੰਗਾ, ਨਹੀਂ ਤਾਂ ਫਿਰ ਮੈਂ ਇਹਨਾਂ ਦੀ ਦੁਕਾਨ ਦੇ ਸਾਹਮਣੇ ਆਤਮਦਾਹ ਕਰੂੰਗਾ। ਇਹਦੇ ਜ਼ਿੰਮੇਵਾਰ ਇਹ ਤਿੰਨੇ ਤੇ ਡੀਐਸਪੀ ਸਾਹਿਬ ਹੋਣਗੇ, ਜਿਨ੍ਹਾਂ ਨੇ ਮੈਨੂੰ ਖੱਜਲ ਖਵਾਰ ਕੀਤਾ ਹੈ, ਮੇਰੀ ਬੇਇੱਜ਼ਤੀ ਕੀਤੀ ਹੈ। ਮੈਂ ਅੱਜ ਅਸੀਂ ਖਾਨਦਾਨੀ ਬੰਦੇ ਹਾਂ, ਸਾਨੂੰ ਅੱਜ ਇਹਨਾਂ ਨੇ ਇੰਨਾ ਨੀਚਾ ਦਿਖਾਇਆ ਹੈ ਕਿ ਅਸੀਂ ਪਿੰਡ ਦੇ ਵਿੱਚ ਮੈਂ ਅੱਜ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ, ਕਿਉਂਕਿ ਮੇਰੀ ਇੰਨੀ ਇਹਨਾਂ ਨੇ ਮਤਲਬ ਜ਼ਿਆਦਾ ਇਹਨਾਂ ਨੇ ਬਦਨਾਮੀ ਕੀਤੀ ਆ, ਨਾਲੇ ਮੈਨੂੰ ਲੁੱਟਿਆ, ਨਾਲੇ ਮੈਨੂੰ ਖਾਧਾ, ਨਾਲੇ ਮੈਨੂੰ ਬਦਨਾਮ ਕੀਤਾ।
ਹੈਲੋ।
ਹੈਲੋ, ਹਾਂਜੀ, ਹਾਂਜੀ।
ਉਹ ਪਤਾ ਕੀ, ਵੇਖੋ ਵੀਰੇ, ਪਤਾ ਕੀ, ਮੈਂ ਤੁਹਾਨੂੰ ਦੱਸਣ ਲੱਗਾ ਵੀ ਚੈੱਕ ਜਿਹਨਾਂ ਤੋਂ ਪੈਸੇ ਲੈ ਕੇ ਵੀਰ ਜੀ ਦਿੱਤੇ ਆ, ਸਿਕਿਉਰਟੀਆਂ ਦਿੱਤੀਆਂ ਇਹਨਾਂ ਨੇ ਚੈੱਕ ਵਾਸਤੇ, ਠੀਕ ਨਹੀਂ? ਇਹ ਪੈਸੇ ਨਹੀਂ ਦਿੱਤੇ ਤੇ ਚੈੱਕ ਲਾਤੇ ਇਹਨਾਂ ਨੇ।
ਜੀ, ਜਸਜੀਤ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਦੀ ਗੱਡੀ ਦੇ ਵਿੱਚੋਂ ਇਹ ਚੈੱਕ ਬੁੱਕ ਕੱਢੀ ਸੀ, ਜਿਹਦਾ ਕਿ ਫਿਲਹਾਲ ਖਾਤਾ ਵੀ ਬੰਦ ਹੋ ਚੁੱਕਾ।
ਮੇਰੀ ਗੱਲ ਸੁਣੋ, ਜਿਹੜੀ ਇਹਨਾਂ ਨੇ ਗੱਡੀ ਦੀ ਕੀਤੀ ਹੈ ਨਾ, ਹਾਂਜੀ। ਉਹ ਇਹਨਾਂ ਨੇ ਐਸਐਸਪੀ ਦੇ ਉੱਥੇ ਦਰਖਾਸਤ ਦਿੱਤੀ ਸੀ।
ਹਾਂਜੀ।
ਠੀਕ ਹੈ ਨਾ?
ਏਦਾਂ ਹੋ ਸਕਦਾ ਵੀ ਆਪਾਂ ਗੱਡੀ 'ਚ ਚੋਰੀ ਕਰਕੇ ਤੇ ਇਹਨੂੰ ਆਖੀਏ ਸਾਈਨ ਕਰ ਤੇ ਸਾਨੂੰ ਦੇ ਦੇ ਚੈੱਕ?
ਮੈਂ ਜੀ, ਉਹ ਉਹਨਾਂ ਦੋਸ਼ ਲਾਏ ਆ ਤੁਹਾਡੇ ਤੇ।
ਤੇ ਦੋਸ਼ ਸਰ, ਉਹਨਾਂ ਨੇ ਉੱਥੇ ਜਾ ਕੇ ਐਸਐਸਪੀ ਦੇ ਦਰਖਾਸਤ ਦਿੱਤੀ, ਸਾਰਾ ਕੁਝ ਹੋਇਆ।
ਠੀਕ ਹੈ ਜੀ। ਇੱਕ ਸਰ ਉਹਨੇ
ਸਾਰਾ ਕੁਝ ਮੇਰੇ ਤੋਂ ਸਾਰਾ ਕੁਝ ਪਿਆ, ਰਿਪੋਰਟ ਪਈ ਹੈ।
ਠੀਕ ਹੈ ਜੀ। ਇੱਕ ਸਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਇਹ 2013 ਤੋਂ ਲੈ ਕੇ ਤੇ ਜਿਹੜੇ ਹੁਣ ਤੱਕ ਚੱਲਦੇ ਆ ਜਿਹੜਾ
ਜੀ, ਪਤਾ ਕੀ ਹੈ, ਮੈਂ ਦੇਖੋ ਮੇਰੀ ਗੱਲ ਸੁਣ, ਮੈਂ ਸਿਰਫ ਕੋਰਟ ਦੀ ਗੱਲ ਕਰਦਾ ਵਾਂ।
ਹਾਂਜੀ।
ਚੈੱਕ ਦਿੱਤੇ ਇਹਨਾਂ ਨੇ, ਕੇਸ ਲੱਗਿਆ, ਸਾਨੂੰ ਜੋ ਅਦਾਲਤ ਕਰੂਗੀ, ਕਿਉਂਕਿ ਚੈੱਕ ਜਿਹੜੇ ਬੰਦੇ ਨੂੰ ਚੈੱਕ ਦਿੱਤੇ ਆ, ਉਹਨਾਂ ਤੋਂ ਪੈਸੇ ਲੈ ਕੇ ਦਿੱਤੇ, ਠੀਕ ਹੈ ਨਾ, ਉਹਨਾਂ ਨੇ ਚੈੱਕ ਲਾਤੇ ਆ। ਜੋ ਕੇਸ ਚੱਲਦਾ ਪਿਆ ਅਦਾਲਤ ਦੇ ਵਿੱਚ, ਜੋ ਕੇਸ ਕਰੂਗੀ ਅਦਾਲਤ ਕਰੂਗੀ ਉਹ।
ਠੀਕ ਹੈ, ਕੋਈ ਗੱਲ ਨਹੀਂ ਜੀ, ਤੁਸੀਂ ਕੋ ਰੱਖਣਾ ਹੋਊਗਾ ਪੱਖ, ਤੁਸੀਂ ਆਪਦੀ ਪ੍ਰੈਸ ਕਾਨਫਰੰਸ ਦੱਸ ਦਿਓ ਜੀ, ਅਸੀਂ ਉੱਥੇ ਆ ਜਾਵਾਂਗੇ। ਹਾਂਜੀ।
ਆਪਾਂ ਰੱਖਾਂਗੇ ਪੱਖ, ਸਭ ਕੁਝ ਕਰਾਂਗੇ।
ਨਹੀਂ, ਖਬਰ ਤਾਂ ਚਲੋ ਵੇਖੋ।
ਉਹਨਾਂ ਨੇ ਆਖਿਆ ਨਾ ਨਿਊਜ਼ ਚਲਾਓ, ਤੁਸੀਂ ਚਲਾਓ, ਕੋਈ ਚੱਕਰ ਨਹੀਂ ਹੈ। ਲਿੰਕ ਸੈਂਡ ਕਰ ਦਿਓ ਮੈਨੂੰ ਮਾੜਾ ਜਿਹਾ।
ਉਹ ਠੀਕ ਹੈ ਜੀ, ਚਲਾ ਕੇ ਕਰ ਦਿੰਦੇ ਤੁਹਾਨੂੰ।
ਓਕੇ ਵੀਰ ਜੀ, ਮਿਹਰਬਾਨੀ।